ਹੁਣ ਅਮਰਤਪਾਲ ਬਾਹਰ ਆ ਜਵੇ ਅਸੀਂ ਸਾਂਝੇ ਤੌਰ ਤੇ ਇੱਕ ਪਾਰਟੀ ਬਣਾਵਾਂਗੇ ਜਿਵੇਂ ਉਹ ਚਾਹਣਗੇ ਜਿਵੇਂ ਅਸੀਂ ਚਾਹਾਂਗੇ ਮੈਂਬਰ ਬਣਾਵਾਂਗੇ ਪਾਰਟੀ ਦੇ ਜਿਨ੍ਹਾਂ ਦੀ ਸਲਾਹ ਨਾਲ ਪਾਰਟੀ ਚੱਲੂਗੀ ਮੈਨੂੰ ਇੰਨਾ ਕਿ ਪਿੰਡਾਂ 'ਚ ਫਿਰ ਕੇ ਹੌਸਲਾ ਹੋ ਗਿਆ ਬਈ ਮੈਂ ਆਪਣੇ ਹਲਕੇ ਦੀਆਂ 9 ਐਮਐਲਏ ਦੀਆਂ ਸੀਟਾਂ ਤਾਂ ਨਹੀਂ ਹਾਰਦਾ ਜਿੰਨਾ ਤੁਸੀਂ ਮੈਨੂੰ ਪਿੰਨਾਂ ਤੇ ਜਾਨਾ ਮਾਨ ਸਤਕਾਰ ਦਿੰਨੇ ਹੋ ਲੋਕੀ ਕੰਮਾਂ ਲਈ ਆਉਂਦੇ ਆ ਫੋਨ ਕਰਦੇ ਆ ਬਹੁਤ ਪਿਆਰ ਸਤਕਾਰ ਮਿਲਦਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ ਗੱਜ ਕੇ ਬੁਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਪਹਿਲਾਂ ਵੀ ਮੇਰੀਆਂ ਵੋਟਾਂ ਬਾਰੇ ਗੱਲਾਂ ਹੋਈਆਂ ਅਗਵਾਈ ਕੌਣ ਕਰੂ ਦੇ ਬਾਰੇ ਗੱਲਾਂ ਹੋਈਆਂ ਮੈਂ ਪਹਿਲਾਂ ਕੁਝ ਆਪਣੀਆਂ ਵੋਟਾਂ ਇਲੈਕਸ਼ਨ ਬਾਰੇ ਦੱਸਣਾ ਚਾਹੂੰਗਾ ਕਿ ਜਿਹੜੇ ਭਾਈ ਗੁਰਸੇਵਕ ਸਿੰਘ ਹੈ ਇਹਨਾਂ ਨਾਲ ਮੇਰਾ رابطہ ਹੋਇਆ ਸੀ 2004 ਦੇ ਵਿੱਚ ਚਲੋ ਸਾਡਾ ਮੇਲਾ ਮਿਲਣਾ ਜੁੜਦਾ ਰਿਹਾ ਫਿਰ ਸੱਤ ਚ ਇਲੈਕਸ਼ਨ ਲੜਿਆ ਫੇਰ ਵੀ ਅਸੀਂ ਮਿਲਦੇ ਰਹੇ ਬਾਅਦ ਚ ਵੀ ਮੇਰੇ ਨੌਇਡੇ ਕੋਠੀ ਸੀ ਕਿਸੇ ਨੇ ਦੱਬ ਲਈ ਇਹਨਾਂ ਨੇ ਕਹਿ ਕੇ ਖਾਲੀ ਖੁੱਲੀ ਕਰਾਈ ਸਾਡਾ ਚਲੋ ਮੀਲਾਜੋਲਾ ਵਧਦਾ ਗਿਆ ਸਾਧ ਸੰਗਤ ਤੇ 2019 ਚ ਮੇਰੇ ਕੋਲੇ ਆਏ ਮੈਨੂੰ ਕਹਿੰਦੇ ਸਰਬਜੀਤ ਆਪਾਂ ਇਲੈਕਸ਼ਨ ਲੜਨਾ ਹੈ ਮੈਂ ਕਿਹਾ ਬਾਈ ਕਿੱਥੋਂ ਕਹਿੰਦੇ ਫਰੀਦਕੋਟ ਤੋਂ ਮੈਂ ਕਿਹਾ ਨਹੀਂ ਮੈਂ ਨਹੀਂ ਲੜਨਾ ਕਹਿੰਦੇ ਤੂੰ ਕਾਗਜ਼ ਭਰ ਦੇ ਕੋਈ ਗੱਲ ਨਹੀਂ ਮੈਂ ਕਿਹਾ ਕੀ ਗੱਲ ਕਹਿੰਦੇ ਯਾਰ ਕੋਈ ਨਹੀਂ ਆਪਾਂ ਇਲੈਕਸ਼ਨ ਲੜੀਏ ਕਿਤੇ ਤਾਂ ਮਹਾਰਾਜ ਸੁਣੂਗਾ ਵੀ ਆਪਾਂ ਜਿੱਤਾਂਗੇ ਕੋਈ ਨਵੀਂ ਗੱਲ ਪੰਥ ਲਈ ਤੋਰਾਂਗੇ ਚਲੋ ਜੀ ਉਦੋਂ ਮੈਂ ਨਹੀਂ ਮੰਨਿਆ ਹੁਣ ਵੀ ਨਹੀਂ ਮੈਂ ਮੰਨਿਆ ਮੰਨਦਾ ਸੀ ਇਲੈਕਸ਼ਨਾਂ ਚ ਪਹਿਲਾਂ ਇਹ 3 ਮਹੀਨੇ ਹੋ ਗਏ ਸੀ ਵੋਟਰਾਂ ਤੋਂ ਪਹਿਲਾਂ ਹੀ ਮੇਤੇ ਦਬਾਅ ਪਾਉਂਦੇ ਸੀ ਬਈ ਲੜ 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 ਮੈਂ ਲੜਿਆ ਨਹੀਂ ਫਿਰ ਮੈਂ ਬਹੁਤ ਮਤਲਬ ਮੰਨ ਮਨ ਬਣਾਇਆ ਪਰ ਮੈਂ ਬਹੁਤ ਜਣਿਆਂ ਨੂੰ ਫੋਨ ਕੀਤਾ ਵੀ ਤੁਸੀਂ ਮੇਰੇ ਨਾਲ ਤੁਰੋਂਗੇ ਤੁਸੀਂ ਤੁਰੋਂਗੇ ਪਹਿਲਾਂ ਸਾਰਿਆਂ ਨੇ ਕਿਹਾ ਵੀ ਭਾਈ ਚਰ ਨਾਲ ਤੁਰੋਂਗੇ ਤੁਰਾਂਗੇ ਬਾਅਦ ਸਾਰੇ ਲੱਗੇ ਹੀ ਕਹਿਣ ਸਾਰੇ ਲੱਗੇ ਕਹਿਣ ਜੀ ਵੋਟ ਨਹੀਂ ਪੈਣੀ ਰਹਿਣ ਦਿਓ ਆਪਾਂ ਇਲੈਕਸ਼ਨ ਨਹੀਂ ਲੜਨਾ ਕਿਸੇ ਨੇ ਵੀ ਮੈਨੂੰ ਨਹੀਂ ਕਿਹਾ ਛੁੱਟ ਕਰ ਸੇਵਕ ਸਿੰਘ ਤੋਂ ਬਈ ਤੂੰ ਇਲੈਕਸ਼ਨ ਲੜ ਮੈਂ ਕਿਹਾ ਭਾਈ ਸਾਰੇ ਹੀ ਮਨਾ ਕਰਦੇ ਆਂ ਕਹਿੰਦੇ ਨਹੀਂ ਆਪਾਂ ਇਲੈਕਸ਼ਨ ਲੜਨਾ ਹੀ ਲੜਨਾ ਹੈ ਜੋ ਮਰਜ਼ੀ ਹੋ ਜਵੇ ਮੈਂ ਕਿਹਾ ਆਪਣੇ ਨਾਲ ਤੁਰੂਗਾ ਕੌਣ ਕਹਿੰਦੇ ਆਪਣੇ ਨਾਲ ਪੰਥ ਤੁਰੂਗਾ ਜੀਨੇ ਤੁਰਨਾ ਲੀਡਰ ਨੇ ਤੁਰਨਾ ਤੁਰੇ ਨਹੀਂ ਤੁਰਨਾ ਨਾ ਤੁਰੇ ਆਪਾਂ ਇਲੈਕਸ਼ਨ ਲੜਨਾ ਹੀ ਲੜਨਾ ਹੈ ਮੈਂ ਬਹੁਤ ਜਣੀਆਂ ਕੋਲੇ ਗਿਆ ਮੇਰੀ ਮੀਟਿੰਗਾਂ ਵੀ ਹੋਈਆਂ ਗੱਲਾਂ ਵੀ ਹੋਈਆਂ ਕੋਈ ਕਹੇ 20000 ਵੋਟ ਨਹੀਂ ਪੈਣੀ ਕੋਈ ਕਹੇ 50000 ਨਹੀਂ ਪੈਣੀ ਕੋਈ ਕਹੇ ਲੱਖ ਨਹੀਂ ਪੈਣੀ ਗੁਰਸੇਵਕ ਮੈਨੂੰ ਕਹਿੰਦਾ ਜੀ ਜੋ ਮਰਜੀ ਹੋ ਜਾ ਬਈ ਤੂੰ ਆ ਜਾ ਚਲ ਮੈਨੂੰ ਪਹਿਲਾਂ ਸਾਧ ਸੰਗਤ ਕੋਈ ਝੂਠ ਨਹੀਂ ਮਹਾਰਾਜ ਦੀ ਹਜ਼ੂਰੀ ਚ ਖੜਾ ਹੈ ਝੂਠ ਨਹੀਂ ਮੈਂ ਬੋਲਦਾ ਇਹਨੂੰ ਮੈਂ ਡੇਢ ਮਹੀਨਾ ਡੇਢ ਮਹੀਨਾ ਟਾਲਦਾ ਰਿਆ ਬਈ ਮੈਂ ਦੋ ਦਿਨਾਂ ਨੂੰ ਆ ਗਿਆ ਮੈਂ ਤਿੰਨ ਦਿਨਾਂ ਨੂੰ ਆ ਗਿਆ ਮੈਂ ਆਇਆ ਨਾ ਤੇ ਚਲੋ ਇੱਕ ਕਰ ਕਰਾ ਕੇ ਲਈ ਆਇਆ ਬਈ ਨਹੀਂ ਚਲੋ ਆਪਾਂ ਮੈਂ ਕਿਹਾ ਵੀ ਕੋਈ ਤੁਰਦਾ ਤਾਂ ਹੈ ਨਹੀਂ ਕਹਿੰਦੇ ਯਾਰ ਆਪਾਂ ਤੁਰਾਂਗੇ ਮੈਂ ਆ ਨਾ ਤੇਰੇ ਨਾਲ ਤੂੰ ਆ ਜਾ ਚਲੋ ਮੈਂ ਆ ਗਿਆ ਸਹਾ ਸੰਗਤ ਪਹਿਲਾਂ ਸਾਡੇ ਨਾਲ ਕੋਈ ਨਹੀਂ ਤੁਰਿਆ ਸਾਡਾ ਤੋਰਾ ਪਿੰਡਾਂ ਚ ਐਵੇਂ ਸ਼ੁਰੂ ਹੋਇਆ ਬਈ ਮੇਰਾ ਅਖਬਾਰ ਚ ਦਿੱਤਾ ਹੋਇਆ ਸੀ ਬਈ ਸਰਬਜੀਤ ਸਿੰਘ ਖਾਲਸਾ ਨੇ ਇਲੈਕਸ਼ਨ ਲੜਨੀ ਐ ਮੈਨੂੰ ਪਿੰਡਾਂ ਚੋਂ ਲੱਗੇ ਫੋਨ ਆਉਣ ਸਾਡੇ ਕੋਲੇ ਦੋ ਗੱਡੀਆਂ ਇੱਕ ਢਾਡੀ ਜਥਾ ਗਰਸੇਵਕਾਂ ਦੀ ਗੱਡੀ ਡਰਾਈਵਰ ਚਲਾਵੇ ਇਹ ਮੇਰੀ ਗੱਡੀ 'ਚ ਬੈਠਾ ਸੀ ਦੋਹੇ ਜਣੇ ਕਈ ਦਿਨ ਸਾਨੂੰ ਫੋਨ ਆ ਜਿਆ ਕਰੇ ਜੀ ਸਾਡੇ ਪਿੰਡ ਆ ਜੋ ਗਰਸੇਵਕ ਗੱਲ ਕਰਿਆ ਕਰੇ ਕਹਿੰਦਿਆ ਕਰੇ ਯਾਰ ਤੁਸੀਂ ਰੱਖ ਲਓ ਪ੍ਰੋਗਰਾਮ ਉਹ ਕਹ ਕਦੋਂ ਇਹ ਕਹ ਹੁਣੀ ਵੇਲੇ ਹੀ ਆ ਜੋ ਆਜਾ ਨਹੀਂ ਹੈ ਤੇ ਇਹ ਕਹਿੰਦਾ ਵੀ ਸੌਕ ਬੰਦਾ ਇਕੱਠਾ ਹੋਜੂ ਉਹ ਕਹਿੰਦੇ ਭਾਈ ਜੀ ਇੰਨਾ ਕ ਤਾਂ ਹੋਜੂਗਾ ਅਸੀਂ ਉਸੇ ਪਿੰਡ ਚਲੇ ਜਾਣਾ ਜਿੱਥੇ ਬੁਲਾ ਲਿਆ ਕਿਉਂਕਿ ਇਹ ਕਾਈ ਤਾਂ ਸਾਡੀ ਕੋਈ ਨਹੀਂ ਸੀ ਨਾ ਸਾਡੇ ਨਾਲ ਕੋਈ ਤੁਰਿਆ ਸੀ ਤੇ ਉੱਥੇ ਜਾ ਕੇ ਜਿਹੜੇ ਅਸੀਂ ਵਧੀਆ ਬੰਦੇ ਦੇਖੇ ਅਸੀਂ ਉਹਨਾਂ ਨੂੰ ਕਹਿ ਦੇਣਾ ਯਾਰ ਤੁਸੀਂ 10 ਪਿੰਡ ਹੋਰ ਕਢਾ ਦਿਓ ਚਲੋ ਜੀ ਉਹਨਾਂ ਨੇ 10-10 ਪਿੰਡ ਕਢਾ ਕੇ ਸਾਡਾ ਵਧੀਆ ਸਰਕਲ ਚੱਲ ਪਿਆ ਜਦੋਂ ਸਰਕਲ ਚੱਲ ਪਿਆ ਫਿਰ ਸਾਰੇ ਜੀ ਅਸੀਂ ਤੁਰਾਂਗੇ ਨਾਲ ਮੈਂ ਕਿਹਾ ਠੀਕ ਹੈ ਜੀ ਉਸ ਤੋਂ ਬਾਅਦ ਚਲੋ ਤੁਰਦੇ ਗਏ ਪਿੰਡਾਂ 'ਚ ਵੀ ਸਾਧ ਸੰਗਤ ਮੈਂ ਕਈਆਂ ਨੂੰ ਭੰਬਲ ਪੁੱਛਾ ਵੀ ਇਹ ਜਿੱਤ ਕਿਵੇਂ ਗਿਆ ਸਾਧ ਸੰਗਤ ਜਿੱਤ ਦਾ ਮੇਰੀ ਦਾ ਕਾਰਨ ਐ ਮੈਂ ਪਿੰਡਾਂ 'ਚ ਜਦੋਂ ਵੀ ਗਿਆ ਐ ਮੈਨੂੰ ਲੋਕਾਂ ਨੇ ਆਹੀ ਗੱਲ ਕਹੀ ਐ ਖਾਲਸਾ ਜੀ ਤੁਸੀਂ ਆਜ਼ਾਦ ਆਏ ਹੋ ਤੁਹਾਨੂੰ ਅਸੀਂ ਮਨਾ ਨਹੀਂ ਕਰ ਸਕਦੇ ਤੁਸੀਂ ਆ ਜਾਂਦੇ ਹੋ ਅਸੀਂ ਤਾਂ ਤੁਹਾਡੇ ਨਾਲ ਤੁਰ ਰਹੇ ਹਾਂ ਜੇ ਕਿਸੇ ਪਾਰਟੀ ਤੋਂ ਆਉਂਦੇ ਅਸੀਂ ਤੁਰਨਾ ਨਹੀਂ ਸੀ ਮੈਨੂੰ ਤਕਰੀਬਨ ਹਰੇਕ ਬੰਦੇ ਨੇ ਇਹ ਗੱਲ ਕਹੀ ਹੈ ਇਲੈਕਸ਼ਨਾਂ 'ਚ ਕਹਿੰਦੇ ਤੁਹਾਡੇ ਤੇ ਕਿਸੇ ਦਾ ਲੇਬਲ ਨਹੀਂ ਲੱਗਿਆ ਕਹਿੰਦੇ ਤੁਸੀਂ ਪਾਰਟੀਆਂ ਸਾਰੀਆਂ ਛੱਡ ਕੇ ਇਕੱਲੇ ਆਏ ਹੋ ਫਿਰ ਅਸੀਂ ਚਲੋ ਜੀ ਲੋਕੀ ਜੁੜਦੇ ਗਏ ਜੁੜਦੇ ਗਏ ਜਦੋਂ ਅਸੀਂ ਫੂਲ ਦਾ ਰੋਡ ਸ਼ੋਅ ਕੱਢਿਆ ਹੈ ਜਦੋਂ ਅਸੀਂ ਫ੍ਰਾਮਪੁਰੇ ਫੁੱਲ ਦਾ ਰੋਡ ショਅ ਕੱਢਿਆ ਸਾਧ ਸੰਗਤ ਉਹ ਐਡਾ ਤਗੜਾ ਰੋਡ ショਅ ਨਿਕਲੇ ਆ ਤੁਸੀਂ ਕਹਿਣੇ ਛੱਡ ਦੋ ਉਸ ਤੋਂ ਬਾਅਦ ਸਾਡੀ ਹਵਾ ਤੁਰਪੀ ਲੱਗੀ ਬ ਚੱਲਣ ਮੈਂ ਸਾਧ ਸੰਗਤ ਇੰਨੇ ਰੋਡ ショਅ ਕੱਢੇ ਆ ਮਹਾਰਾਜ ਦੀ ਹਜ਼ੂਰੀ 'ਚ ਖੜ ਕੇ ਕਹਿ ਰਿਹਾ ਮੈਂ ਰੋਡ ショਅਾਂ ਵਾਸਤੇ ਸਿਰਫ 2500 ਰੁਪਏ ਦਾ ਤੇਲ ਪਵਾਇਆ ਆਪਣੇ ਕੋਲੋਂ 500 ਰੁਪਏ ਇੱਕ ਮੁੰਡੇ ਆਂਦਾ ਮੋਟਰਸਾਈਕਲ 'ਚ ਤੇਲ ਮੁੱਕ ਗਿਆ ਉਹ ਕਹਿੰਦੇ ਬਾਈ ਜੀ 500 ਦੇ ਦੋ ਮੈਂ 500 ਉਹਨਾਂ ਨੂੰ ਦੇਤਾ ਇੱਕ ਆਪਣੀ ਗੁਰੂ ਦੀ ਫੌਜ ਸੀ 2000 ਮੈਂ ਉਹਨਾਂ ਨੂੰ ਦੇਤਾ ਮੈਂ ਕਿਹਾ ਭਾਈ ਤੁਸੀਂ ਤੇਲ ਪਵਾ ਲਓ ਸਾਧ ਸੰਗਤ ਮੈਂ ਤੋਂ ਕਿਸੇ ਨੇ ਹੋਰ ਨਾ ਤੇਲ ਜੋਗੇ ਪੈਸੇ ਨਹੀਂ ਮੰਗੇ ਕਿਸੇ ਨੇ ਮੈਨੂੰ ਨਹੀਂ ਕਿਹਾ ਵੀ ਅਸੀਂ ਆਉਣਾ ਸਾਨੂੰ ਗੱਡੀ ਦੇ ਦੋ ਕਿਸੇ ਨੇ ਵੀ ਮੈਨੂੰ ਇਹ ਨਹੀਂ ਕਿਹਾ ਭਾਈ ਭੁੱਖ ਲੱਗੀ ਐ ਲੰਗਰ ਕਿੱਥੇ ਐ ਕਿਸੇ ਨੇ ਨਹੀਂ ਕਿਹਾ ਭਿਆ ਲੱਗੀ ਐ ਇੰਨੀ ਗਰਮੀ ਐ ਲੋਕ ਆਪ ਮੁਹਾਰੇ ਤੁਰੇ ਹੋ ਤੁਸੀਂ ਮੈਂ ਤੁਹਾਡਾ तहे ਦਿਲੋਂ ਧੰਨਵਾਦ ਕਰਦਾ ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ ਤੁਸੀਂ ਜਿੰਨਾ ਮੈਨੂੰ ਮਾਨ ਇੱਜ਼ਤ ਸਤਿਕਾਰ ਬਖਸ਼ਿਆ ਹੈ ਸਹਾ ਸੰਗਤ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਤੁਸੀਂ ਮੈਨੂੰ ਚਿਤਾ ਕੇ ਪਾਰਲੀਮੈਂਟ ਚ ਭੇਜਿਆ ਸਹਾ ਸੰਗਤ ਇਹਦੇ ਨਾਲ ਇੱਕ ਗੱਲ ਇਹ ਸਾਬਤ ਹੋ ਗਈ ਹੈ ਕਿ 1984 ਚ ਜਿਹੜਾ ਸ਼ਹੀਦ ਬੀਅੰਤ ਸਿੰਘ ਦਾ ਫੈਸਲਾ ਸੀ ਇੰਦਰਾ ਗਾਂਧੀ ਨੂੰ ਸੌਦਾ ਲਾਉਣ ਦਾ ਉਹ ਸਹੀ ਸੀ। ਦੂਜੀ ਗੱਲ ਇਹ ਕਿ ਅੱਜ ਵੀ ਕੌਮ ਸ਼ਹੀਦ ਬੀਅੰਤ ਸਿੰਘ ਦਾ ਸਤਕਾਰ ਕਰਦੀ ਹੈ ਓਨਾ ਹੀ ਜਿੰਨਾ 84 ਚ ਕਰਦੀ ਸੀ 40 ਸਾਲ ਬਾਅਦ ਵੀ ਨਹੀਂ ਸਾਧ ਸੰਗਤ ਲੋਕ ਭੁੱਲ ਜਾਂਦੇ ਆ 40 ਸਾਲ ਬਹੁਤ ਹੁੰਦੇ ਆ। ਪਰ ਮੈਨੂੰ ਹੁਣ ਆਸ ਹੈ ਕਿ ਜਨੋਂ ਤੱਕ ਸਿੱਖ ਕੌਮ ਰਹੂਗੀ ਸੁਖਾ ਸਿੰਘ ਮਹਿਤਾਬ ਸਿੰਘ ਦਾ ਨਾਮ ਰਹੂਗਾ ਸ਼ਹੀਦ ਬਿਆਨ ਸਿੰਘ ਕੇਰ ਸਿੰਘ ਸ਼ਹੀਦ ਸਤਵੰਤ ਸਿੰਘ ਦਾ ਨਾਮ ਵੀ ਰਹੂਗਾ ਬਾਕੀ ਸਾਧ ਸੰਗਤ ਜੀ ਇਸ ਪਾਰਲੀਮੈਂਟ ਵਿੱਚ ਵੀ ਮੇਰੇ ਵੱਲ ਸਾਰੇ ਹੀ ਦੇਖਦੇ ਸੀ ਬਈਏ ਸਭ ਨੂੰ ਪਤਾ ਉੱਥੇ ਬਈਏ ਸ਼ਹੀਦ ਬੈਂ ਸਿੰਘ ਦਾ ਪੁੱਤ ਐ ਮੇਰਾ ਇੰਨਾ ਮਾਣ ਜਦ ਵਧਿਆ ਬਈ ਤੁਸੀਂ ਸੋਚ ਨਹੀਂ ਸਕਦੇ ਮੈਂ ਆਪਣੇ ਆਪ ਨੂੰ ਕਿੰਨਾ ਪ੍ਰਾਊਡ ਫੀਲ ਕਰਦਾ ਸੀ ਉੱਥੇ ਬਈ 40 ਸਾਲ ਬਾਅਦ ਵੀ ਮੈਨੂੰ ਜਿਤਾ ਕੇ ਭੇਜਿਆ ਐ ਕੌਮ ਨੇ ਮੇਰਾ ਸਾਥ ਵੀ ਬਹੁਤ ਜਣਿਆਂ ਨੇ ਦਿੱਤਾ ਬਹੁਤ ਜਣਿਆਂ ਨੇ ਸਾਥ ਦਿੱਤਾ ਜੇ ਮੈਂ ਨਾਂ ਲਾ ਗਿਆ ਲੈਣ ਫਿਰ ਤਾਂ ਮੈਂ ਕਹਿੰਦਾ ਘੰਟਾ ਲੱਗ ਜੂ 2 ਘੰਟੇ ਲੱਗ ਜਾਣਗੇ ਸਾਰੀ ਵਿੱਚ ਆ ਜਾਨੇ ਆ ਮੈਂ ਸਾਰਿਆਂ ਦਾ ਹੀ ਸੰਜਾ ਨਾ ਲੈਤਾ ਬਾਕੀ ਜਿੱਥੇ ਤੱਕ ਅੱਗੇ ਚੱਲਣ ਦੀ ਗੱਲ ਹੈ ਬਾਪੂ ਜੀ ਨੇ ਉਦੋਂ ਮੇਰੀ ਡਿਊਟੀ ਲਈ ਸੀ ਪਹਿਲਾਂ ਵੀ ਪਾਰਲੀਮੈਂਟ ਤੋਂ ਸਪੀਕਰ ਨਾਲ ਗੱਲ ਕਰ ਸੌਂਚ ਕਾਣ ਵਾਸਤੇ ਉਹ ਮੈਂ ਗੱਲ ਕੀਤੀ ਸਾਰਾ ਮੈਂ ਆਪਣੀ ਡਿਊਟੀ ਨਿਭਾਈ ਅੰਮ੍ਰਿਤਪਾਲ ਦੀ ਸੌਂ ਵਾਸਤੇ ਹੁਣ ਮੈਂ ਜਿਹੜੀ ਅੱਗੇ ਦੀ ਗੱਲ ਹੈ ਪਾਰਟੀ ਦੀ ਉਹ ਗੱਲ ਇਹ ਐ ਮੈਂ ਇਹ ਸੋਚਦਾ ਮੇਰੇ ਮਨ 'ਚ ਇਹ ਨਹੀਂ ਆ ਵੀ ਅਮਰਤਪਾਲ ਅੰਦਰ ਐ ਤੇ ਮੈਂ ਇਕੱਲਾ ਹੀ ਆਪਣੀ ਪਾਰਟੀ ਗਠਨ ਕਰ ਲਵਾਂ ਮੈਂ ਸੋਚਦਾ ਵੀ ਅਸੀਂ ਇਕੱਠੇ ਤੁੜੀਏ ਉਹ ਬਾਹਰ ਆ ਜਵੇ ਤਾਂ ਅਸੀਂ ਪਾਰਟੀ ਦਾ ਐਲਾਨ ਕਰੀਏ ਮੈਨੂੰ ਇੰਨਾ ਕੁ ਪਿੰਡਾਂ 'ਚ ਫਿਰ ਕੇ ਹੌਸਲਾ ਹੋ ਗਿਆ ਵੀ ਮੈਂ ਆਪਣੇ ਹਲਕੇ ਦੀਆਂ 9 ਐਮਐਲਏ ਦੀਆਂ ਸੀਟਾਂ ਤਾਂ ਨਹੀਂ ਹਾਰਦਾ ਜਿੰਨਾ ਤੁਸੀਂ ਮੈਨੂੰ ਪਿੰਨਾਂ 'ਚ ਜਾਨਾ ਮਾਨ ਸਤਕਾਰ ਦਿੰਨੇ ਹੋ ਲੋਕੀ ਕੰਮਾਂ ਲਈ ਆਉਂਦੇ ਆ ਫੋਨ ਕਰਦੇ ਆ ਬਹੁਤ ਪਿਆਰ ਸਤਕਾਰ ਮਿਲਦਾ ਹੈ ਹੁਣ ਅਮਰਤਪਾਲ ਬਾਹਰ ਆ ਜਵੇ ਅਸੀਂ ਸਾਂਝੇ ਤੌਰ ਤੇ ਇੱਕ ਪਾਰਟੀ ਬਣਾਵਾਂਗੇ ਜਿਵੇਂ ਉਹ ਚਾਹਣਗੇ ਜਿਵੇਂ ਅਸੀਂ ਚਾਹਾਂਗੇ ਮੈਂਬਰ ਬਣਾਵਾਂਗੇ ਪਾਰਟੀ ਦੇ ਜਿਨ੍ਹਾਂ ਦੀ ਸਲਾਹ ਨਾਲ ਪਾਰਟੀ ਚੱਲੂਗੀ ਕਿਉਂਕਿ ਸਾਥ ਸੰਗਤ ਜੇ ਅਸੀਂ ਹੁਣੇ ਮੇਰੀ ਮੇਰੀ ਲਾਗੇ ਕਰਨਾ ਤਾਂ ਇਹ ਪੰਥ ਵਾਸਤੇ ਚੰਗੀ ਗੱਲ ਨਹੀਂ ਹੋਊਗੀ 35 ਸਾਲ ਬਾਅਦ ਆਪਾਂ ਨੂੰ ਮੌਕਾ ਦਿੱਤਾ ਹੈ ਕੌਮ ਨੇ ਤੇ ਮੈਂ ਚਾਹੁੰਨਾ ਵੀ ਆਪਾਂ ਇਹ ਖੁੰਜੀਏ ਨਾ ਬਹੁਤ ਅਕਾਲੀ ਦਲ ਦੇ ਜਿਹੜੇ ਮੰਤਰੀ ਵੀ ਰਹੇ ਐ ਬਹੁਤ ਸਾਫ ਅਕਸ ਵਾਲੇ ਵੀ ਬੰਦੇ ਹੈਗੇ ਆ ਅਕਾਲੀ ਦਲ ਦੇ ਵਿੱਚ ਮੈਨੂੰ ਸਾਰਿਆਂ ਦੇ ਫੋਨ ਆਲੇ ਕੰਨੇ ਆ ਭਾਈ ਜੀ ਤੁਸੀਂ ਅਗਵਾਈ ਕਰੋ ਅਸੀਂ ਤੁਹਾਡੇ ਨਾਲ ਤੁਰਾਂਗੇ ਮੈਂ ਕਿਹਾ ਜੀ ਇੱਕ ਪਾਰਟੀ ਬਣਾਉਂਗਾ ਉਦੋਂ ਜਦੋਂ ਅਮਰਤਪਾਲ ਬਾਹਰ ਆਊਗਾ ਜਾਂ ਉਹ ਮੈਨੂੰ ਕਹੇ ਭਾਈ ਜੀ ਬਈ ਤੁਸੀਂ ਪਾਰਟੀ ਦਾ ਗਠਨ ਕਰੋ ਜਦੋਂ ਮੈਂ ਆਉਂਗਾ ਉਦੋਂ ਆਪਾਂ ਵਰਕ ਕਰਾਂਗੇ ਇਕੱਠੇ ਭਈ ਐਨੇ ਤੁਸੀਂ ਕੰਮ ਸਟਾਰਟ ਕਰੋ ਮੈਂ ਤਾਂ ਕਰੂੰਗਾ ਮੈਂ ਕੱਲਾ ਨਹੀਂ ਇਹ ਫੈਸਲਾ ਲੈਣਾ ਪਾਰਟੀ ਬਣਾਉਣ ਦਾ ਜਾਂ ਅਮਰਤਪਾਲ ਦੇ ਬਾਪੂ ਜੀ ਬਾਪੂ ترਲੋਕ ਸਿੰਘ ਮੈਨੂੰ ਕਹਿਣ ਬਾਪੂ ਤਰਸੀਮ ਸਿੰਘ ਮੈਨੂੰ ਕਹਿਣ ਬਾਈ ਜੀ ਤੁਸੀਂ ਅਗਵਾਈ ਕਰੋ ਤਾਂ ਮੈਂ ਇਕੱਲੇ ਨੇ ਕੋਈ ਫੈਸਲਾ ਨਹੀਂ ਲੈਣਾ ਬਾਕੀ ਸਹਾ ਸੰਗਤ ਜੀ ਇਲੈਕਸ਼ਨਾਂ ਦੀ ਤਿਆਰੀ ਕਰੋ ਸ਼ਰੋਮਣੀ ਕਮੇਟੀ ਦੀ ਵੱਧ ਤੋਂ ਵੱਧ ਪਿੰਡਾਂ 'ਚ ਵੋਟਾਂ ਬਣਾਓ ਵੱਧ ਤੋਂ ਵੱਧ ਆਪਣੇ ਬੰਦਿਆਂ ਦੀਆਂ ਵੋਟਾਂ ਬਣਾਓ ਮਹਾਰਾਜ ਨੇ ਤੁਹਾਨੂੰ ਦੱਸਤੀ ਗੱਲ ਮੈਂ ਬਹੁਤ ਚੜ੍ਹਦੀ ਕਲਾ ਕਰਨੀ ਹੈ ਕੌਮ ਦੀ ਬਹੁਤ ਚੜ੍ਹਦੀ ਕਲਾ ਹੋ ਜਾਣੀ ਹੈ ਬਸ ਆਪਾਂ ਇਕੱਠੇ ਹੋ ਕੇ ਤੁਰੀਏ ਮੈਂ ਸਮਝਦੇ ਹਾਂ ਉਹਨਾਂ ਗੱਲ ਵੀ ਇਕੱਠੇ ਹੋ ਕੇ ਤੁਰਨਾ ਹੈ ਆਪਾਂ ਕੋਈ ਵੀ ਹੋਵੇ ਗਿਲੇ ਸ਼ਿਕਵੇ ਉਹਦੇ ਨਾਲ ਇੱਕ ਪਾਸੇ ਜਦੋਂ ਆਪਾਂ ਪਾਰਟੀ ਬਣਾਉਣੀ ਹੈ ਆਪਾਂ ਕੇਰਾ ਸੱਦਾ ਸਾਰਿਆਂ ਨੂੰ ਦੇਣਾ ਹੈ ਜੇ ਕਿਸੇ ਨੇ ਨਹੀਂ ਆਉਣਾ ਤਾਂ ਉਹਦੀ ਮਰਜ਼ੀ ਕੇਰਾ ਅਸੀਂ ਸੱਦਾ ਸਾਰਿਆਂ ਨੂੰ ਦਵਾਂਗੇ ਬਾਕੀ ਸਾਧ ਸੰਗਤ ਮੈਂ ਬਹੁਤ ਧੰਨਵਾਦ ਕਰਦਾ ਤੁਹਾਡਾ ਤੁਸੀਂ ਮੈਨੂੰ ਇੰਨਾ ਮਾਨ ਇੱਜ਼ਤ ਬਖਸ਼ਿਆ ਸਾਧ ਸੰਗਤ ਮੈਂ ਤੁਹਾਨੂੰ ਮੰਨਦੀ ਗੱਲ ਦੱਸਾਂ ਮੇਰੇ ਕੋਲੇ ਤੀਜੇ ਦਿਨ ਤੇਲ ਪਵਾਉਣ ਜੋਗੇ ਪੈਸੇ ਨਹੀਂ ਸੀ ਤੇ ਸਾਧ ਸੰਗਤ ਮੇਰਾ ਰੁਪਈਆ ਨਹੀਂ ਲੱਗਿਆ ਉਹ ਜਿਹੜੇ ਪਹਿਲਾਂ ਵੀ ਤੇਲ ਪਵਾਏ ਸੀ ਉਹ ਵੀ ਤੁਸੀਂ ਪੂਰੇ ਕਰਤੇ ਮੇਰੇ ਜਿਹੜੇ ਪਹਿਲਾ ਹਫਤਾ 10 ਦਿਨ ਪਵਾਇਆ ਸੀ ਤੇਲ ਮੈਂ ਬਹੁਤ ਧੰਨਵਾਦ ਕਰਦਾ ਤੁਸੀਂ ਆਪ ਮਹਾਰੇ ਚੋਣ ਲੜੀ ਐ ਬਸ ਆਪਾਂ ਇਕੱਠੇ ਹੋ ਕੇ ਰਹੀਏ ਪਿੰਡਾਂ 'ਚ ਆਪਾਂ ਪਾਰਟੀ ਬਾਜ਼ੀ 'ਚ ਜ਼ਿਆਦਾ ਨਹੀਂ ਵੜਨਾ ਕਿਉਂਕਿ ਇਹ ਜਿਹੜੇ ਪਾਰਟੀਆਂ ਵਾਲੇ ਹੁੰਦੇ ਆ ਨਾ ਬੰਦੇ ਜਿੱਦਣ ਮੈਂ ਪਾਰਲੀਮੈਂਟ 'ਚ ਸੌ ਚੱਕੀ ਐ ਝਾੜੂ ਵਾਲਾ ਸੌ ਚੱਕੇ ਤੇ ਕਾਂਗਰਸ ਵਾਲੇ ਤਾੜੀਆਂ ਮਾਰ ਕਾਂਗਰਸ ਵਾਲਾ ਸੌ ਚੱਕੇ ਤੇ ਝਾੜੂ ਵਾਲੇ ਮਾਰਨੇ ਸਾਰੇ ਉੱਪਰੋਂ ਇੱਕ ਐ ਅੰਦਰੋਂ ਆਪਾਂ ਕਿਸੇ ਨਾਲ ਪਿੰਡ ਚ ਪਾਰਟੀ ਬਾਜੀ ਚ ਲੜਾਈ ਝਗੜਾ ਨਹੀਂ ਕਰਨਾ ਆਪਾਂ ਪਾਰਟੀ ਆਪਣੀ ਬਣਾਉਣੀ ਹੈ ਜਰੂਰ ਪਰ ਆਪਾਂ ਦੁਸ਼ਮਣੀ ਚ ਨਹੀਂ ਬਦਲਣਾ ਹੋ ਤੇ ਮੈਂ ਹੁਣ ਬਾਪੂ ਕਿਉਂਕਿ ਗਰਮੀ ਬਹੁਤ ਹੈ ਤੁਹਾਡੇ ਲਈ ਵੀ ਖੜਨਾ ਬਹੁਤ ਬੈਠਣਾ ਬਹੁਤ ਔਖਾ ਖੜਨਾ ਬਹੁਤ ਔਖਾ ਹੈ ਮੇਤੋ ਜੇ ਕੁਝ ਗਲਤ ਕਿਹਾ ਗਿਆ ਹੋਵੇ ਤਾਂ ਮੈਂ ਮਾਫੀ ਮੰਗਦਾ ਤੇ ਅਖੀਰ ਚ ਬਾਪੂ ਹਰਜੀਤ ਸਿੰਘ ਜੀ ਨੂੰ ਸ਼ਰਧਾ ਤੇ ਫੁੱਲ ਭੇਟ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ